ਜਿਹੜੀ ਪਟੇ ਵਾਲੀ ਜ਼ਮੀਨ ਹੁੰਦੀ ਹੈ, ਉਹਦੀ Girdawari ਹੋ ਸਕਦੀ ਹੈ ਜਾਂ ਨਹੀਂ?
ਹਾਂ, ਹੋ ਸਕਦੀ ਹੈ ਜੀ। ਜਦੋਂ ਗਹਿਣੇ ਵਾਲੀ ਦੀ Girdawari ਐਜ ਏ ਮੁਰਤਿਨ ਹੁੰਦੀ ਹੈ, ਇਹ ਚ ਪਟਾ ਗੁਰਿੰਦਾ ਆ ਜਾਂਦਾ ਜੀ, ਕਾਸਤ ਪਟਾ ਗੁਰਿੰਦਾ।
ਹਾਂਜੀ। ਅੱਛਾ, ਉੱਤੇ ਨਾਲ ਗਰਿੰਦਾ ਸ਼ਬਦ ਆ ਜਾਂਦਾ ਲਿਖਿਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਇਹਦਾ ਪ੍ਰੋਸੈਸ ਕਿਵੇਂ ਹੁੰਦਾ ਜੀ?
ਪਟਾ ਜਦੋਂ ਪਟੇ ਦਾ ਆਪਾਂ ਇੰਤਕਾਲ ਕਰਾਉਂਦੇ ਹਾਂ ਜੀ, ਜਿਹੜੇ ਨੰਬਰਾਂ ਦਾ ਆਪਣੇ ਨਾਲ ਪਟਾ ਹੋਇਆ ਹੁੰਦਾ ਜੀ, ਉਹਦੀ Girdawari ਪਟਾ ਗਰਿੰਦਾ ਦੇ ਨਾਂ ਹੋ ਜਾਂਦੀ ਹੈ ਜੀ।
ਹਾਂਜੀ। ਹਾਂਜੀ ਹਾਂ, ਪਟਾ ਗਰਿੰਦਾ ਦੇ ਨਾਲ ਜੀ।
ਹਾਂ, ਜਿਹਦੇ ਨਾਲ ਪਟਾ ਕਰਾਇਆ ਹੁੰਦਾ।
ਠੀਕ ਹੈ ਜੀ। ਇਹ ਕਹਿੰਦਾ ਬਾਪੂ ਨੇ ਮੁੰਡਿਆਂ ਦੇ ਨਾਮ ਤਬਦੀਲ ਮਲਕੀਅਤ ਕਰਵਾਈ ਆ, ਕੀ ਹੁਣ ਉਹ ਕੈਂਸਲ ਹੋ ਸਕਦੀ ਆ?
ਠੀਕ ਹੈ ਜੀ। ਹਾਂ, ਕੈਂਸਲ ਹੋ ਸਕਦੇ ਜੇ ਉਹਦੇ ਵਿੱਚ ਸ਼ਰਤ ਲਿਖੀ ਹੋਈ ਹੈ ਰਜਿਸਟਰੀ ਦੇ ਵਿੱਚ।
ਉਹ ਕਿਵੇਂ ਜੀ?
ਅੱਛਾ, ਉਹਦੇ ਵਿੱਚ ਇਹ ਹੁੰਦਾ ਨਾ ਜੀ ਵੀ ਜੀ ਵੀ ਮੇਰੀ ਸੇਵਾ ਕਰਨਗੇ ਇਹ, ਜੇ ਕੱਲ੍ਹ ਨੂੰ ਇਹ ਮੇਰੀ ਸੇਵਾ ਨਹੀਂ ਕਰਦੇ ਤਾਂ ਮੈਂ ਇਹਨੂੰ ਕੈਂਸਲ ਕਰਾ ਸਕਦਾ, ਤਾਂ ਉਹ ਕੈਂਸਲ ਹੋ ਜਾਂਦੀ ਹੈ।
ਹਾਂਜੀ ਹਾਂ, ਠੀਕ ਆ, ਕੈਂਸਲ ਹੋ ਸਕਦੀ ਹੈ ਜੀ। ਇੱਕ ਇਹ ਵੀ ਹੁੰਦਾ ਵੀ ਮਤਲਬ ਜੇ ਬਾਪੂ ਅੱਗੇ ਮੁੰਡੇ ਨੂੰ ਛੱਡ ਕੇ ਜਿਹੜਾ ਮੁੰਡੇ ਦਾ ਹਿੱਸਾ ਬਣਦਾ ਮੁੰਡੇ ਨੂੰ ਦੇਤਾ ਉਹਨੇ, ਉਹ ਕਹਿੰਦਾ ਵੀ ਮੈਂ ਜਿਹੜਾ ਮੇਰਾ ਹਿੱਸਾ ਬਣਦਾ ਬਜ਼ੁਰਗ ਦਾ ਵੀ ਮੈਂ ਆਪਦੇ ਪੋਤੇ ਨੂੰ ਦੇਣਾ ਚਾਹੁੰਦਾ, ਇੱਦਾਂ ਹੋ ਸਕਦਾ?
ਹਾਂ, ਜਿਹਨੂੰ ਮਰਜ਼ੀ ਪੋਤੇ ਨੂੰ ਵੀ ਕਰਾ ਸਕਦਾ ਉਹ।
ਠੀਕ ਆ। ਇੱਕ ਕਹਿੰਦੇ ਜੇਕਰ ਤਕਸੀਮ ਵਿੱਚ ਰਕਬਾ ਘਟ ਗਿਆ, ਘਟਿਆ ਵੀ ਇੱਕ ਕਿੱਲਾ, ਇਹਦਾ ਕੋਈ ਹੱਲ ਆ? ਕਾ ਇੰਨਾ ਤਾਂ ਨਹੀਂ ਘਟਦਾ ਜੀ?
ਨਹੀਂ, ਤਕਸੀਮ 'ਚ ਕਿੱਲਾ ਘਟਣ ਦਾ ਕਾਰਨ ਹੀ ਨਹੀਂ ਹੋ ਸਕਦਾ ਕੋਈ। ਜੇ ਰਕਬਾ ਕੋਈ ਨੰਬਰ ਮਿਸ ਵੀ ਹੋ ਗਿਆ ਨਾ, ਉਹ ਤਕਸੀਮ ਕਰਨ ਤੋਂ ਪਹਿਲਾਂ ਉਹਨੂੰ ਸਹੀ ਕਰਾ ਲੈਣਾ ਚਾਹੀਦਾ।
ਹਾਂਜੀ,
ਰਕਬਾ ਘਟਦਾ ਨਹੀਂ ਨਾ ਹੁੰਦਾ ਹੈ ਤਕਸੀਮ 'ਚ, ਰਕਬਾ ਘਟਣ ਦਾ ਤਾਂ ਕੋਈ ਕਾਰਨ ਹੀ ਨਹੀਂ।
ਠੀਕ ਆ।
ਜੇ ਤਕਸੀਮ ਹੋਣ ਤੋਂ ਪਹਿਲਾਂ ਜਿੰਨਾ ਆਪਣਾ ਰਕਬਾ ਹੈਗਾ, ਉਸੇ ਰਕਬੇ ਦੀ ਤਕਸੀਮ ਹੋਊ ਨਾ।
ਹਾਂ ਹਾਂਜੀ ਹਾਂ ਹਾਂ, ਠੀਕ ਆ।
ਜੇ ਪਹਿਲਾਂ ਕੋਈ ਕਿੱਲਾ ਆਪਣਾ ਮਿਸ ਹੋ ਗਿਆ ਜਮਾਬੰਦੀ 'ਚ, ਉਹਨੂੰ ਆਪਾਂ ਨੂੰ ਦਰੁਸਤ ਕਰਾ ਲੈਣਾ ਚਾਹੀਦਾ, ਤਕਸੀਮ ਬਾਅਦ 'ਚ ਕਰਨੀ ਚਾਹੀਦੀ ਹੈ
ਹਾਂਜੀ ਹਾਂ, ਪਹਿਲਾਂ ਉਹਨੂੰ ਜਿਹੜੀ ਕੋਈ ਗਲਤੀ ਆ ਉਹਨੂੰ ਕਰੈਕਟ ਕਰਾਈਏ।
ਉਹਨੂੰ। ਹਾਂ, ਜੇ ਕਿੱਲਾ ਘਟਦਾ ਆਪਣਾ, ਉਹਨੂੰ ਸਹੀ ਕਰਾਉਣ ਤੋਂ ਬਾਅਦ ਹੀ ਤਕਸੀਮ ਕਰਨੀ ਚਾਹੀਦੀ ਹੈ।
ਹੂੰ,
ਜੇ ਆਪਾਂ ਉਹ ਕਿੱਲਾ ਛੱਡ ਕੇ ਤਕਸੀਮ ਕਰ ਲਈ, ਉਹ ਕਿੱਲੇ ਦਾ ਲਾਸ ਤਾਂ ਸਾਰਿਆਂ ਨੂੰ ਪੈ ਗਿਆ ਫਿਰ। ਉਹ ਕਿੱਲਾ ਕੱਲ੍ਹ ਨੂੰ ਦਰੁਸਤੀ ਕਰਾ ਕੇ ਸਾਰਿਆਂ ਨੂੰ ਫੇਰ ਆ ਜਾਊਗਾ, ਉਹ ਸਾਂਝਾ ਫੇਰ ਰਹਿ ਜੂ ਕਿੱਲਾ ਉਹ।
ਹਾਂਜੀ ਹਾਂ, ਉਹ ਫੇਰ ਪੰਗਾ ਪਊ ਉਹਦਾ ਜੀ।
ਇਸ ਕਰਕੇ ਪਹਿਲਾਂ ਦਰੁਸਤੀ ਕਰਾਉਣੀ ਚਾਹੀਦੀ ਹੈ।
ਠੀਕ ਆ ਜੀ, ਠੀਕ ਆ। ਸਾਂਝਾ ਕੋਈ ਰਸਤਾ ਹੁੰਦਾ, ਚਾਹੇ ਕੋਈ ਖੇਤ ਨੂੰ ਯਾਰ ਜਾਂ ਕੋਈ ਵੈਸੇ ਆਪਾਂ ਕਹਿ ਦਈਏ ਆਮ ਆ, ਜੇ ਉਹ ਰਸਤੇ ਦੀ ਨਿਸ਼ਾਨਦੇਹੀ ਕਰਵਾਉਣੀ ਕਰਵਾਉਣੀ ਹੋਵੇ ਉਹਦਾ ਕੀ ਤਰੀਕਾ ਜੀ?
ਹਾਂ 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 ਹਾਂ। ਨਹੀਂ, ਉਹਦੀ ਆਪਾਂ ਜਿਹੜੇ ਮਾਲਕ ਨੇ ਉਹ ਦਰਖਾਸਤ ਦੇਣਗੇ, ਉਹਦੀ ਉਹਦੀ ਨਿਸ਼ਾਨਦੇਹੀ ਹੋ ਜੂ ਜੀ।
ਜਿਹਨੇ ਰਸਤਿਆਂ ਦੇ ਨਾਲ ਵੀ ਸਾਈਡਾਂ ਦੀ ਜ਼ਮੀਨਾਂ ਦੇ ਲੱਗਦੀਆਂ ਨੇ।
ਨਹੀਂ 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 ਨਹੀਂ, ਜੇ ਰਸਤਾ, ਜੇ ਤਾਂ ਤਕਸੀਮ 'ਚ ਰਸਤਾ ਛੱਡਿਆ ਕੋਈ, ਉਹ ਤਾਂ ਮਾਲਕੀ ਬੋਲਦੀ ਹੋਊ ਕਿਸੇ ਨੂੰ।
ਹਾਂਜੀ, ਠੀਕ ਠੀਕ ਆ।
ਜਿਹੜੇ ਕੋਈ ਪੰਚਾਇਤੀ ਰਸਤੇ ਨੇ, ਉਹਦੀ ਪੰਚਾਇਤ ਨਿਸ਼ਾਨਦੇਹੀ ਕਰਾ ਸਕਦੀ ਹੈ, ਉਹ ਪੰਚਾਇਤ ਕਰਾ ਸਕਦੀ, ਮਾਲਕ ਨਹੀਂ ਕਰਾ ਸਕਦੇ।
ਹਾਂਜੀ, ਅੱਛਾ, ਉਹ ਪੰਚਾਇਤ ਕਰਵਾਏਗੀ
ਖੇਤਾਂ ਵਾਲੇ ਜਿਹੜੇ ਸਾਈਡਾਂ ਵਾਲੇ ਨੇ, ਉਹ ਨਹੀਂ ਕਰਾ ਸਕਦੇ।
ਖੇਤਾਂ ਵਾਲੇ। ਅੱਛਾ, ਉਹ ਨਹੀਂ ਕਰਵਾ ਸਕਦੇ।
ਮਾਲਕੀ ਪੰਚਾਇਤ ਦੇ ਨਾਂ ਹੁੰਦੇ, ਇਸ ਕਰਕੇ ਵੀਡੀਓ ਰਾਹੀਂ ਪੰਚਾਇਤ ਨਿਸ਼ਾਨਦੇਹੀ ਕਰਾ ਸਕਦੀ।
ਠੀਕ ਹੈ ਜੀ, ਠੀਕ ਆ। ਇੱਕ ਕਹਿੰਦੇ ਵੀ ਜਿਹੜੀ ਰਜਿਸਟਰਡ ਵਸੀਅਤ ਅਸੀਂ ਕਰਵਾਉਂਦੇ ਆ ਉਹਨੂੰ ਚੈਲੰਜ ਕੀਤਾ ਜਾ ਸਕਦਾ?
ਨਹੀਂ, ਜਿਹੜੀ ਰਜਿਸਟਰਡ ਵਸੀਅਤ ਹੈ ਨਾ ਜੀ, ਜੇ ਕੋਈ ਜੱਦੀ ਜਾਇਦਾਦ ਹੈ, ਉਹਦੀ ਵਸੀਅਤ ਕਿਸੇ ਥਰਡ ਬੰਦੇ ਦੇ ਨਾਂ ਤੇ ਕਰਤੀ, ਫਿਰ ਜਿਹੜੇ ਮਾਲਕ ਨੇ ਉਹ ਕੇਸ ਪਾ ਕੇ ਉਹਨੂੰ ਵਸੀਅਤ ਨੂੰ ਤੁੜਾ ਸਕਦੇ ਨੇ।
ਹਾਂਜੀ ਹਾਂਜੀ,
ਉਹ ਮਾਨਯੋਗ ਅਦਾਲਤ ਦੇਖੂਗੀ ਉਹਦਾ ਵੀ ਕੀ ਮੈਂ ਤੋੜਨੀ ਹੈ ਕਿ ਨਹੀਂ ਤੋੜਨੀ।
ਠੀਕ ਆ।
ਮਾਨਯੋਗ ਅਦਾਲਤ ਜੋ ਵੀ ਹੋਊਗਾ ਉਹਦਾ ਫੈਸਲਾ ਕਰ ਦੂਗੀ।
ਮਤਲਬ ਉਹਦਾ ਇੱਕ ਕੋਈ ਵੈਲਿਡ ਰੀਜ਼ਨ ਵੀ ਹੋ ਸਕਦਾ।
ਚੈਲੰਜ ਕਰ ਸਕਦੇ ਆਪਾਂ ਉਹਨੂੰ। ਰੀਜ਼ਨ ਤਾਂ ਵੈਲਿਡ ਇਹੀ ਹੋਊਗਾ ਨਾ ਵੀ ਜਦੋਂ ਜੱਦੀ ਜਾਇਦਾਦ ਹੈ ਵੀ ਇਹ ਥਰਡ ਬੰਦੇ ਨੂੰ ਕਿਉਂ ਦਿੱਤੀ ਗਈ।
ਠੀਕ ਹੈ ਜੀ।
ਜੇ ਤਾਂ ਉਹ ਆਪਦੇ ਵਾਰਸਾਂ ਨੂੰ ਕਰਾ ਰਿਹਾ ਫਿਰ ਤਾਂ ਕੋਈ ਚੱਕਰ ਨਹੀਂ ਜੀ।
ਹਾਂਜੀ ਹਾਂ, ਠੀਕ ਹੈ ਜੀ,
ਜੇ ਥਰਡ ਬੰਦੇ ਨੂੰ ਕਰ ਰਿਹਾ ਫਿਰ ਤਾਂ ਵਾਰਸ ਕੇਸ ਪਾ ਸਕਦੇ ਨੇ ਵੀ ਜੱਦੀ ਜਾਇਦਾਦ ਹੈ ਸਾਡੀ ਜੀ।
ਠੀਕ ਆ।
ਜੇ ਤਾਂ ਉਹਦੀ ਆਪਦੀ ਖਰੀਦੀ ਹੋਈ ਹੈ ਫਿਰ ਤਾਂ ਜਿਹਨੂੰ ਮਰਜ਼ੀ ਨਾਂ ਕਰਾ ਦਿਓ ਜੀ ਫਿਰ ਤਾਂ।
ਫਿਰ ਜਿਵੇਂ ਮਰਜ਼ੀ ਕਰਵਾ ਦੇ। ਇਹ ਕਹਿੰਦੇ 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 ਪਿਤਾ ਜੀ ਸਵਰਗਵਾਸ ਹੋ ਗਏ, ਜ਼ਮੀਨ ਤੇ ਲਿਮਟ ਆ, ਹੁਣ ਅਸੀਂ ਆਪਣੇ ਨਾਮ ਕਿਵੇਂ ਕਰਵਾਈਏ?
ਹੂੰ ਉਹ ਉਹ ਜ਼ਮੀਨ ਹੋ ਜੂਗੀ, ਕੋਈ ਚੱਕਰ ਨਹੀਂ, ਲਿਮਟ ਉਹਨਾਂ ਵੱਲੋਂ ਹੋ ਜੂਗੀ ਉਹ।
ਜਿਹੜੀ ਲਿਮਟ ਹੈ ਨਾ ਬਜ਼ੁਰਗਾਂ ਨੇ ਕਰਾਈ ਹੋਈ, ਜਦੋਂ ਜ਼ਮੀਨ ਇਹਨਾਂ ਨੂੰ ਚੜ੍ਹ ਜੂਗੀ ਵਿਰਾਸਤ ਦੇ ਮੁਤਾਬਕ ਤਾਂ ਲਿਮਟ ਇਹਨਾਂ ਨੂੰ ਭਰਨੀ ਪੈਣੀ ਹੈ।
ਹਾਂਜੀ ਹਾਂ, ਠੀਕ ਆ,
ਇਹ ਨਹੀਂ ਇਹ ਕਹਿ ਸਕਦੇ ਵੀ ਅਸੀਂ ਪੈਸੇ ਨਹੀਂ ਭਰਦੇ।
ਠੀਕ ਆ, ਹਾਂਜੀ ਹਾਂ, ਉਹੀ ਨੇ।
ਜੋ ਜ਼ਮੀਨ ਦੇ ਹੱਕਦਾਰ ਨੇ ਤਾਂ ਲੋਨ ਭਰਨ ਦੇ ਵੀ ਹੱਕਦਾਰ ਉਹੀ ਨੇ ਜਿਹੜੇ ਨੇ ਜਿਹਨੂੰ। ਹਾਂ
ਮੈਂ ਜਿਹੜੇ ਮੁੰਡੇ ਦੇ ਨਾਮ ਹੋਊਗੀ ਉਹੀ ਉਹਨਾਂ ਨੂੰ ਲੋਨ ਭਰਨਾ ਪਊਗਾ ਜੀ।
ਹਾਂ ਹਾਂ ਉਹ ਉਹਨਾਂ ਨੂੰ ਇਹ ਲੋਨ ਭਰਨਾ ਪਊਗਾ।
ਇਹ ਕਹਿੰਦੇ ਕਹਿੰਦੇ ਮੇਰੀ ਜ਼ਮੀਨ ਵਿੱਚ ਮਰੱਬੇਬੰਦੀ ਵੇਲੇ ਰਾਹ ਨਹੀਂ ਲੱਗਿਆ, ਜਾਂ ਮੇਰੇ ਟੱਕ ਨੂੰ ਜ਼ਮੀਨ ਨੂੰ ਕਹਦੀ ਮੇਰੀ ਜ਼ਮੀਨ ਨੂੰ ਰਾਹ ਨਹੀਂ ਲੱਗਿਆ, ਕੀ ਹੁਣ ਉਹਦਾ ਕੋਈ ਹੱਲ ਹੈ ਜੀ?
ਹਾਂ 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 ਉਹਦਾ ਮਰਬਾਬੰਦੀ ਵਾਲਿਆਂ ਦੀ ਕੇਸ ਪਊਗਾ ਜੀ। ਉਹ ਦਫਾ ਬਿਆਲੀ 'ਚ ਅਪੀਲ ਪਾਉਣੀ ਪਊ ਵੀ ਸਾਡਾ ਜਦ ਟੱਕ ਬਣਾਇਆ, ਸਾਡੇ ਦਾ ਟੱਕ ਨੂੰ ਰਸਤਾ ਨਹੀਂ ਲਾਇਆ ਹੈ, ਤਾਂ ਉਹ ਰਸਤਾ ਹੁਣ ਲੱਗ ਸਕਦਾ, ਲੱਗ ਸਕਦਾ, ਪਰ ਉਹ ਕੇਸ ਹਾਂ ਉਹ ਲੱਗ ਸਕਦਾ ਜੀ, ਕੋਈ ਗੱਲ ਨਹੀਂ।
ਅੱਛਾ ਜੀ, ਠੀਕ ਆ। ਅੱਛਾ, ਹੁਣ ਵੀ ਲੱਗ ਸਕਦਾ ਜੀ, ਜਿਵੇਂ ਇੰਨੇ ਸਾਲ ਹੋ ਗਏ ਮਰੱਬਾਬੰਦੀ ਹੋਈ ਨੂੰ ਜੀ। ਠੀਕ ਹੈ ਜੀ। ਕਹਿੰਦੇ ਜਿਹੜੀ ਲਾਲ ਲਖੀਰ ਦਾ ਰਕਬਾ ਹੁਣ ਨਾਮ ਕਰਵਾ ਰਹੇ ਨੇ ਜੀ ਪਿੰਡਾਂ ਤੇ ਸ਼ਹਿਰਾਂ ਦਾ, ਜ਼ਿਆਦਾਤਰ ਸ਼ਹਿਰਾਂ ਦੇ ਬਹੁਤ ਫੋਨ ਆ ਰਹੇ ਨੇ, ਜਿਹੜੀ ਸ਼ਹਿਰਾਂ ਦੀ ਲਾਲ ਲਖੀਰ ਦਾ ਰਕਬਾ ਉਹ ਕਿਵੇਂ ਨਾਮ ਕਰਵਾ ਸਕਦੇ ਆ ਜਾਂ ਉਹਦੀ Rigistry?
ਹਾਂਜੀ ਹਾਂਜੀ ਹਾਂਜੀ। ਲਾਲ ਲਾਲ ਲਕੀਰ ਵਾਲਾ ਦਾ ਜਿਹੜਾ ਤਾਂ ਜਾਣੀ ਕਿ ਕਮੇਟੀਆਂ ਦੇ ਹਦੂਦ ਦੇ ਅੰਦਰ ਆ ਗਿਆ, ਉਹ ਕਮੇਟੀ ਨੇ ਉਹਨਾਂ ਦੀ ਮਾਲਕੀਆਂ ਪਹਿਲਾਂ ਰਜਿਸਟਰਡ ਕਰ ਰੱਖੀਆਂ ਨੇ, ਉਹਨਾਂ ਦੀ ਨਹੀਂ ਹੋ ਸਕਦੀ ਮਾਲਕੀ ਜੀ।
ਠੀਕ ਹੈ ਜੀ। ਅੱਛਾ ਜੀ,
ਜਿਹੜੀ ਹੁਣ ਜਾਣੀ ਕਿ ਲਾਲ ਲਕੀਰ ਦੇ ਅੰਦਰ ਪਿੰਡਾਂ ਦੀਆਂ ਨੇ ਉਹ ਹੋ ਰਹੀਆਂ ਨੇ ਜੀ।
ਠੀਕ ਆ, ਠੀਕ ਹੈ ਜੀ। ਕਹਿੰਦੀ ਮੇਰੇ ਦਸ ਮਰਲੇ ਜਗ੍ਹਾ ਪਿੰਡ ਦੀ ਹੈ, ਪਰ ਉਹ ਲਾਲ ਲਖੀਰ ਦੇ ਅੰਦਰ ਦੀ ਆ, ਉਹਦੀ Rigistry ਅਸੀਂ ਕਿਵੇਂ ਕਰਵਾ ਸਕਦੇ ਹਾਂ?
ਠੀਕ ਹੈ, ਇਹ Rigistry ਨਹੀਂ ਉਹਦੀ ਹੁੰਦੀ ਹੈ। ਜਦੋਂ ਹੁਣ ਇਹ ਮਾਲਕੀਆਂ ਬਣ ਗਈਆਂ, ਉਸ ਤੋਂ ਬਾਅਦ ਜਿਹੜਾ ਬੰਦਾ ਮਾਲਕ ਬਣੂ ਉਸ ਦਸ ਮਰਲੇ ਦਾ, ਉਹ Rigistry ਕਰਾ ਸਕਦਾ।
ਹਾਂ ਜੀ ਹਾਂ, ਉਹ ਉਹੀ ਕਰਾਏਗਾ। ਇਹ ਕਿਹੜੀ ਮਰੱਬੇਬੰਦੀ ਵੇਲੇ ਕੀਲਾਬੰਦੀ ਹੋਈ ਹੈ, ਉਹ ਕਿਵੇਂ ਹੋਈ ਸੀ ਜੀ?
ਹਾਂ, ਮਰਬਾਬੰਦੀ ਵੇਲੇ ਪਹਿਲਾਂ ਇਹ ਵਿੱਘੇ ਵਿਸਵੇ ਸੀ, ਵਿੰਗੇ ਟੇਢੇ ਨੰਬਰ ਸੀ ਜੀ।
ਠੀਕ ਹੈ ਜੀ।
ਉਹ ਨੰਬਰਾਂ ਦਾ ਰਕਬਾ ਜਾਣੀ ਕਿ ਸਾਰਾ ਇਹ ਇਹਨਾਂ ਦੀ ਕੀਮਤ ਪਾਈ ਗਈ ਵੀ ਆਹ ਪਹਿਲਾਂ ਕਮੇਟੀਆਂ ਬਣਾਈ ਜਾਂਦੇ ਨੇ ਪਿੰਡ ਦੀਆਂ, ਕਮੇਟੀਆਂ ਬਣਾ ਕੇ ਫਿਰ ਉਹਦੀ ਜ਼ਮੀਨ ਦੀ ਜਿਹੜੀ ਕੀਮਤ ਹੈ, ਦਵਾਨੀ ਵਾਲੀ, ਚੁਆਨੀ ਵਾਲੀ, ਅਠਿਆਨੀ ਵਾਲੀ, ਬਾਰਾਂ ਆਨੇ ਵਾਲੀ, ਰੁਪਈਏ ਵਾਲੀ, ਉਹ ਕੀਮਤ ਪਾ ਕੇ ਉਹਦੀ ਸਾਰੀ ਟੋਟਲ ਜ਼ਮੀਨ ਦੀ ਕੀਮਤ ਬਣਾਈ ਜਾਂਦੀ ਵੀ ਇੰਨੀ ਜ਼ਮੀਨ ਬਣ ਗਈ।
ਹੂੰ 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 ਠੀਕ ਹੈ ਜੀ। ਹਾਂ ਜੀ ਹਾਂ, ਠੀਕ ਹੈ ਜੀ।
ਉਸ ਤੋਂ ਬਾਅਦ ਫਿਰ ਇਹਨਾਂ ਦੇ ਪਹਿਲਾਂ ਸਰਵੇ ਵਾਲਿਆਂ ਨੇ ਸਰਵੇ ਪੱਥਰ ਲਾਏ ਸੀ, ਉਹਨਾਂ ਸਰਵੇ ਪੱਥਰਾਂ ਤੋਂ ਮਰਬਾਬੰਦੀ ਵਾਲਿਆਂ ਨੇ ਪੈਮਾਇਸ਼ ਕਰਕੇ ਫਿਰ ਦਸ ਦਸ ਕਿੱਲਿਆਂ ਦੇ ਬੁਰਜੀਆਂ ਲਾਈਆਂ ਹੋਈਆਂ ਨੇ।
ਹੂੰ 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 ਠੀਕ ਹੈ ਜੀ।
ਇੱਕ ਬੇਸ ਲਾਈਨ ਹੁੰਦੀ ਸੀ ਜਿੱਥੋਂ ਮਰਬਾਬੰਦੀ ਸ਼ੁਰੂ ਕਰਦੇ ਤੇ ਉਹ 'ਤੇ ਪੰਜ ਪੰਜ ਕਿੱਲਿਆਂ ਦੇ ਲਾਈਨਾਂ ਨਾਲ ਮਰਬੇ ਬੁਰਜੀਆਂ ਲਾਈਆਂ ਹੋਈਆਂ ਨੇ, ਬਾਕੀ ਦਸ ਦਸ ਕਿੱਲਿਆਂ 'ਤੇ ਸੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਉਹ ਫਿਰ ਉਹ ਕੀਮਤ ਦੇ ਹਿਸਾਬ ਨਾਲ ਜ਼ਮੀਨਾਂ ਵੰਡੀਆਂ ਹੋਈਆਂ ਨੇ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਫਿਰ ਉਹ ਕਿੱਲੇ ਨੰਬਰ ਕਾਇਮ ਕਰਕੇ ਸਾਰੇ ਜੀ, ਉਸ ਤੋਂ ਬਾਅਦ ਜ਼ਮੀਨਾਂ ਵੰਡ ਕੇ ਪਾਈਆਂ ਹੋਈਆਂ ਨੇ।
ਹਾਂਜੀ, ਠੀਕ ਹੈ ਜੀ। ਇੱਕ ਤਬਾਦਲਾ ਗਰਿੰਦਾ ਦਾਨ, ਤਬਾਦਲਾ ਦਰਦਗਾਨ ਕੀ ਹੁੰਦਾ ਜੀ ਇਹ?
ਤਬਾਦਲਾ ਕਨਿੰਦਾ ਦਾ ਮਤਲਬ ਹੁੰਦਾ ਤਬਾਦਲਾ ਕਰਨ ਵਾਲਾ ਜੀ, ਤਬਾਦਲਾ ਗਰਿੰਦਗਾਨ ਦਾ ਮਤਲਬ ਤਬਾਦਲਾ ਲੈਣ ਵਾਲਾ।
ਠੀਕ ਹੈ ਜੀ, ਲੈਣ ਵਾਲਾ।
ਹਾਂ, ਵੀ ਤਬਾਦਲਾ ਕਰਨ ਵਾਲਾ ਕਿਹੜਾ ਹੈ, ਤਬਾਦਲਾ ਲੈਣ ਵਾਲਾ ਕਿਹੜਾ ਹੈ।
ਠੀਕ ਹੈ ਜੀ। ਇਹਨਾਂ 'ਚ ਫਰਕ ਦੇਖਿਆ ਜਾਵੇ ਕੀ ਹੈ ਜੀ?
ਤਬਾਦਲਾ ਕਨਿੰਦੇ ਦਾ ਮਤਲਬ ਹੋ ਗਿਆ ਤਬਾਦਲਾ ਕਰਨ ਵਾਲਾ ਜੀ, ਜਿਹਨੇ ਤਬਾਦਲੇ 'ਚ ਜ਼ਮੀਨ ਦਿੱਤੀ ਹੈ।
ਠੀਕ ਹੈ, ਜਿਹੜਾ ਕ- ਦਿੱਤੀ ਆ,
ਤਬਾਦਲਾ ਗਰਿੰਦਗਾਨ ਹੋ ਗਿਆ ਜਿਹੜੇ ਨੇ ਤਬਾਦਲੇ ਜ਼ਮੀਨ ਲਈ ਹੈ।
ਜ਼ਮੀਨ ਲਈ ਆ।
ਹਾਂਜੀ ਹਾਂ।
ਠੀਕ ਹੈ ਜੀ, ਠੀਕ। ਦੋਸਤੋ, ਜਿਹੜਾ ਆਪਾਂ ਨੇ ਐਪ ਬਣਾਇਆ Punjab de heere ਜ਼ਮੀਨ ਤਕਸੀਮ ਇੰਤਕਾਲ ਫਰਦ ਦੀ ਜਾਣਕਾਰੀ ਦੇ ਲਈ, ਇਹਦੇ ਵਿੱਚ ਬਹੁਤ ਸਾਰੀ ਜਾਣਕਾਰੀ ਹੈਗੀ ਆ। ਜਦੋਂ ਤੁਸੀਂ ਇਹਨੂੰ Download ਕਰ ਲਿਆ, ਉਸ ਤੋਂ ਬਾਅਦ ਇਹਨੂੰ ਓਪਨ ਕਰੋਗੇ ਤੁਸੀਂ ਤਾਂ ਤੁਹਾਨੂੰ ਫ੍ਰੀ ਮਟੀਰੀਅਲ ਦੇ ਵਿੱਚ ਜਾਣਕਾਰੀ ਮਿਲੂਗੀ, ਰਿਕਾਰਡਡ ਵੀਡੀਓ ਦੇ ਵਿੱਚ ਜਾਣਕਾਰੀ ਮਿਲੂਗੀ ਤੇ ਇੱਕ ਲੈਂਡ ਰਿਕਾਰਡ ਵੀਡੀਓ ਆ। ਇਹ ਤਿੰਨ ਕਾਲਮ ਆਪਣੇ ਬਣੇ ਹੋਏ ਨੇ, ਤਿੰਨਾਂ ਦੇ ਵਿੱਚ ਡੇਢ ਸੌ ਤੋਂ ਵੱਧ ਵੀਡੀਓ ਪਈਆਂ ਨੇ। ਜੇ ਕਿਸੇ ਭਰਾ ਨੂੰ, ਭੈਣ ਨੂੰ ਕੋਈ ਪ੍ਰੋਬਲਮ ਹੈ ਐਪ ਦੇ ਸੰਬੰਧ ਵਿੱਚ ਤਾਂ ਤੁਸੀਂ ਬਾਹਠ ਅੱਠ ਸੌ ਇਕੱਤੀ ਜ਼ੀਰੋ ਸਤਵੰਜਾ ਜ਼ੀਰੋ ਦੋ ਤੇ ਕਾਲ ਕਰ ਸਕਦੇ ਹੋ, WhatsApp ਕਰ ਸਕਦੇ ਹੋ। ਧੰਨਵਾਦ ਜੀ।